ਥਾਂ ਥਾਂ ਤੇ ਦਿਲ ਲਾਈਏ, ਅੱਜ ਕੱਲ੍ਹ ਇਹ ਬਿਮਾਰੀ ਬਣ ਗਈ। ਇੱਥੇ ਵੀ ਦਿਲ ਲਾ ਲਓ, ਉੱਥੇ ਵੀ ਲਾ ਲਓ, ਉੱਥੋਂ ਵੀ ਲਾ ਲਓ, ਸਾਰੇ ਆਪਾਂ ਮਿੰਨੀ ਬੱਸ ਵਾਂਗੂ ਬਣ ਗਏ। ਖਾਸ ਕਰਕੇ ਆਪਾਂ, ਆ ਜਾ ਭੈਣੇ ਤੂੰ ਵੀ ਚੜ ਜਾ, ਆ ਜਾ ਭੈਣੇ ਤੂੰ ਵੀ ਚੜ ਜਾ। ਚਲੋ ਜਿਹੜਾ ਜਿੱਥੋਂ ਤੱਕ ਗਿਆ ਉਹੀ ਸਹੀ। ਥਾਂ ਥਾਂ ਤੇ ਦਿਲ ਲਾਈਏ, ਖੱਜਲ ਖਵਾਰੀ ਹੁੰਦੀ ਏ। ਥਾਂ ਥਾਂ ਤੇ ਦਿਲ ਲਾਈਏ, ਖੱਜਲ ਖਵਾਰੀ ਹੁੰਦੀ ਏ। ਹੋ ਇੱਕ ਦੇ ਬਣ ਕੇ ਰਹੀਏ, ਉਹਨੂੰ ਜ਼ਿੰਮੇਵਾਰੀ ਹੁੰਦੀ ਏ। ਕਿਸੇ ਇੱਕ ਦੇ ਬਣ ਜੀਏ, ਅਗਲੇ ਨੂੰ ਜ਼ਿੰਮੇਵਾਰੀ ਹੁੰਦੀ ਆ। ਕਹਿਣ ਵਾਲੇ ਬਣਦੇ ਆ ਵੀ ਭਾਈ ਇੱਕ ਦੇ ਸੀ, ਠੀਕ ਹੈ ਨਾ? ਤੇ ਜਦੋਂ ਇੱਥੇ ਵੀ ਲਾ ਲਿਆ ਦਿਲ, ਉੱਥੇ ਵੀ ਲਾ ਲਿਆ, ਉੱਥੇ ਵੀ ਲਾ ਲਿਆ, ਲਾਮਾ ਕੀ ਕਿਸੇ ਨੂੰ ਦੇਵਾਂਗੇ? ਲਾਮਾ ਤਾਂ ਹੀ ਦੇਣ ਸਕਦੇ ਵੀ ਭਾਈ ਤੇਰੇ ਸੀ, ਇੱਕ ਦੇ ਸੀ। ਸੋ ਇਸੇ ਤਰ੍ਹਾਂ ਹੀ ਇਹ ਸੂਫੀਆਨਾ ਕਲਾਮ ਹੈ, ਦੋਨੇ ਪਾਸੇ ਹੀ ਲੱਗਦਾ। ਅੱਜ ਇੱਥੇ ਸਰਨ ਵਾਲਿਆ, ਕੱਲ ਨੂੰ ਉੱਥੇ, ਪਰਸੋਂ ਨੂੰ ਉੱਥੇ, ਪਰਸੋਂ ਚਮਟੇ ਕੋਲੇ, ਚਮਟੇ ਵਾਲੇ ਕੋਲੇ, ਚੌਥੇ ਨੂੰ ਭੂਤਾਂ ਵਾਲੇ ਕੋਲੇ। ਆਹ ਗੱਲ ਨਹੀਂ ਬਣਦੀ। ਗਾਣਾ ਹੈ ਉਧਰ ਹੀ ਆ, ਪਰ ਤੁਹਾਡੇ ਮਨੋਰੰਜਨ ਲਈ ਵੀ ਮੈਨੂੰ ਇਹ ਕੁਝ ਬੋਲਣਾ ਪੈਂਦਾ। ਥਾਂ ਥਾਂ ਤੇ ਦਿਲ ਲਾਈਏ, ਖੱਜਲ ਖਵਾਰੀ ਹੁੰਦੀ ਏ। ਹੋ ਇੱਕ ਦੇ ਬਣ ਕੇ ਰਹੀਏ, ਉਹਨੂੰ ਜ਼ਿੰਮੇਵਾਰੀ ਹੁੰਦੀ ਏ। ਮੈਂ ਨਾ ਆਖਾਂ ਇਹ ਗੱਲ, ਬਾਬਾ ਬੁੱਲੇ ਸ਼ਾਹ ਕਹਿੰਦਾ ਏ, ਦੋ ਘਰ ਦਾ ਪ੍ਰਾਹੁਣਾ ਮਿੱਤਰੋ ਆਖਰ ਭੁੱਖਾ ਰਹਿੰਦਾ ਏ। ਉਹਦਾ ਕੁਝ ਨਹੀਂ ਬਣਦਾ। ਕਿਹਦਾ? ਉਹਦਾ ਕੁਝ ਨਹੀਂ ਬਣਦਾ ਜਿਹਨੇ ਥਾਂ ਥਾਂ ਤੇ ਮੂੰਹ ਮਾਰੀ ਹੁੰਦੀ ਏ। ਹੋ ਇੱਕ ਦੇ ਬਣ ਕੇ ਰਹੀਏ, ਉਹਨੂੰ ਜ਼ਿੰਮੇਵਾਰੀ ਹੁੰਦੀ ਏ। ਨੌਹਾਂ ਨਾਲੋਂ ਟੁੱਟਿਆ ਵੀ ਕਦੇ ਜੁੜਦਾ ਮਾਸ ਨਹੀਂ। ਇੱਕ ਵਾਰੀ ਦਾ ਟੁੱਟਿਆ ਫਿਰ ਬਣਦਾ ਵਿਸ਼ਵਾਸ ਨਹੀਂ। ਵਾਰ ਵਾਰ ਦੀ ਗਲਤੀ ਨਹੀਂ, ਗੱਦਾਰੀ ਹੁੰਦੀ ਏ। ਹੋ ਇੱਕ ਦੇ ਬਣ ਕੇ ਰਹੀਏ, ਉਹਨੂੰ ਜ਼ਿੰਮੇਵਾਰੀ ਹੁੰਦੀ ਏ। ਇੱਕ ਦੇ ਬਣ ਕੇ ਰਹੀਏ ਮੌਜਾਂ। ਚਾਚਾ ਸ਼੍ਰੀ ਅੱਜ ਬਹੁਤ ਚਿਰਾਂ ਬਾਅਦ ਮਿਲੇ ਆ, ਸਮਝਣ ਵਾਲੀ ਗੱਲ ਆ, ਮੈਂ ਤੁਹਾਡੇ ਲਈ ਬੋਲਿਆ। ਇੱਕ ਦੇ ਬਣ ਕੇ ਲਈਏ ਮੌਜਾਂ, ਕੋਈ ਥੋੜ ਨਹੀਂ। ਉਹ ਸੱਜਣਾ ਚੋਂ ਰੱਬ ਤੱਕਿਆ ਸਾਨੂੰ, ਰੱਬ ਦੀ ਲੋੜ ਨਹੀਂ। Gursewak gholiya ਤਾਈਓ ਚੜੀ ਖੁਮਾਰੀ ਹੁੰਦੀ ਏ। ਇੱਕ ਦੇ ਬਣ ਕੇ ਰਹੀਏ, ਇੱਕ ਦੀ ਰਹਿਣਾ। ਹੁਣ ਸਿਮ ਕਿੰਨੇ ਆ? ਸਿਮ ਮੰਨ ਜਾ ਇੱਕ ਹੀ ਆ, ਠੀਕ ਆ। ਜਿਨ੍ਹਾਂ ਦੇ ਚਾਰ ਚਾਰ ਸਿਮ ਆ, ਜਦੋਂ ਆਹ ਗਾਣਾ ਸੁਣ ਕੇ ਇੱਕ ਕਰ ਦੇਣਾ, ਫੋਨ ਵੀ ਇੱਕ ਹੀ ਰੱਖਣਾ। Gursewak gholiya ਇਹਦੇ ਕੋਲੇ ਜ਼ਿਆਦੇ ਲੱਗਦੇ, ਜ਼ਿਆਦੇ ਆ ਚਾਰ ਸਿਮ। ਤੇਰਾ ਸਰੀਰ ਹੈਗਾ ਚਾਰ ਸਿਮ ਵਾਲਾ? ਖੜਾ ਕਰੋ ਇਹਨੂੰ ਮਾੜਾ ਜਿਹਾ। ਚਾਰ ਸਿਮ ਵਾਲਾ ਸਰੀਰ ਹੈ ਨਹੀਂ ਤੇਰਾ, ਠੀਕ ਆ, ਇੱਕ ਸਿਮ ਕਰਦੇ ਹਾਂ। Gursewak gholiya ਤਾਈਓ ਚੜੀ ਖੁਮਾਰੀ ਹੁੰਦੀ ਏ। ਹੋ ਇੱਕ ਦੇ ਬਣ ਕੇ ਰਹੀਏ ਉਹਨੂੰ ਜ਼ਿੰਮੇਵਾਰੀ ਹੁੰਦੀ ਏ। ਹੰਝੂ ਵਾਲਾ ਬਾਬਾ ਜੀ ਦਾ ਹੁਕਮ ਸੀ ਕਿ ਯਾਰ ਸੂਫੀ ਦਾ ਤੁਸੀਂ ਸੁਣਾਉਂਦੇ ਨਹੀਂ। ਮੈਂ ਕਿਹਾ ਜ਼ਰੂਰ ਸੁਣਾਓ ਜਦੋਂ ਮੇਰੀ ਵਾਰੀ ਆ ਗਈ। ਹੰਝੂ ਵਾਲਾ ਤੇਲ ਚਿਰਾਗੀ ਚੋ ਕੇ ਆਈ ਆ। ਹੰਝੂਆਂ ਵਾਲਾ ਮਾੜੀ ਤਬਲੇ ਦੀ ਆਵਾਜ਼ ਛੱਡੀ ਤੇ ਮੈਨੂੰ ਸੁਣਦਾ ਹੀ ਨਹੀਂ। ਦੇ ਟਣਕਾਰ ਟਣਕਾਰ। ਹੰਝੂਆਂ ਵਾਲਾ ਤੇਲ ਚਿਰਾਗੀ ਚੋ ਕੇ ਆਈ ਆ। ਕੱਲ ਯਾਰ ਦੇ ਰੁੱਝੇ ਅੱਗੇ ਰੋ ਕੇ ਆਈ ਆ। ਕੱਲ ਯਾਰ ਦੇ ਰੁੱਝੇ ਮੂਹਰੇ ਰੋ ਕੇ ਆਈ ਆ। ਆ ਕੀ ਆ ਯਾਰ, ਸੱਟ ਜਿਹਾ ਕਰੋ ਇਹਨੂੰ, ਆਵਾਜ਼ ਇਹਦੀ ਵਧਾ ਮਾੜੀ ਜੀ। ਹਾਂ, ਕੱਲ ਯਾਰ ਦੇ ਹੰਝੂਆਂ ਵਾਲਾ ਤੇਲ ਚਿਰਾਗੀ ਚੋ ਕੇ ਆਈ ਆ। ਹੰਝੂਆਂ ਵਾਲਾ ਤੇਲ ਚਿਰਾਗੀ ਚੋ ਕੇ ਆਈ ਆ।
ਹੋ ਕੱਲ ਯਾਰ ਦੇ ਰੋਜੇ ਅੱਗੇ ਰੁਕੇ ਆਈਆਂ, ਕੱਲ ਯਾਰ ਦੇ ਰੋਜੇ ਅੱਗੇ ਰੁਕੇ ਆਈਆਂ। ਇਸ ਤੋਂ ਜ਼ਿਆਦਾ, ਇਸ ਤੋਂ ਜ਼ਿਆਦਾ ਮੈਨੂੰ ਸਮਝਣ ਵਾਲਾ ਕੋਈ ਨਾ, ਉਹਦਾ ਕੀਤਾ ਇਹਨੂੰ ਫੇਰੀ ਵਾਲਾ ਕੋਈ ਨਾ। ਮਨ ਮੰਦਰ ਵਿੱਚ, ਮਨ ਮੰਦਰ ਵਿੱਚ, ਮਨ ਮੰਦਰ ਵਿੱਚ ਪਿਆਰ ਦੀ ਜੋਤ ਜਗਾ ਕੇ ਆਈਆਂ। ਹੋ ਕੱਲ ਯਾਰ ਦੇ ਰੋਜੇ ਮੂਹਰੇ ਰੋ ਕੇ ਆਈਆਂ, ਕੱਲ ਯਾਰ ਦੇ ਰੋਜੇ ਮੂਹਰੇ ਰੋ ਕੇ ਆਈਆਂ। ਅੱਲਾਹੂ ਦਾ ਆਵਾਜ਼ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ, ਅੱਲਾਹੂ ਦਾ ਆਵਾਜ਼ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ। ਅੱਲਾਹੂ ਦਾ ਆਵਾਜ਼ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ, ਅੱਲਾਹੂ ਦਾ ਆਵਾਜ਼ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ। ਦੋ।